ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਜਾਣਾ ਨਾਲੇ ਟਰੈਕਟਰ ਧਵਾਉਣ ਤੇ ਨਾਲੇ ਜਿਹੜੀ ਜੀਰੀ 'ਚ ਬੂਟੀ ਜਿਹੀ ਹੋਈ, ਨਾਲੇ ਕੱਖ ਹੋਇਆ, ਉਹ ਵੀ ਦਿਖਾਉਂਦੇ ਤੁਹਾਨੂੰ।
ਅੱਜ ਇੱਥੇ ਟਰੈਕਟਰ ਧਵਾਉਣ ਆਏ ਸੀ। ਜਿੱਦਣ ਦਾ ਕੱਦੂ ਕਰਿਆ 11-21 ਨਹੀਂ ਸੀ ਲਾਈਟ ਆਈ, ਇੱਕ ਗਾਲਾਂ ਆਪਣੇ ਖਾਣ ਵਾਸਤੇ ਤੇ ਕੁਛ ਵੰਡ ਵੁੰਡ ਭਿਉਣ ਵਾਸਤੇ, ਤੇ ਉਹ ਤੋਂ ਬਾਅਦ ਧੋਇਆ ਹੀ ਨਹੀਂ, ਅੱਜ ਧਵਾਉਣ ਆਏ ਸੀ। ਤੇ ਵਧੀਆ ਧੋਂਦੇ ਨੇ ਬਾਈ, ਨੇੜੇ ਵਾਲਿਆਂ ਨੂੰ ਪਤਾ ਇਹਨਾਂ ਦਾ। ਤੇ ਹੁਣ ਪਾਣੀ ਮਾਰਨ ਡਿਆ, ਪਾਣੀ ਮਾਰ ਕੇ ਬਾਅਦ ਵਿੱਚ ਇਹਨੂੰ ਮਾਰੂਗਾ ਸਰਫ, ਸ਼ੈਂਪੂ ਮਾਰੂਗਾ ਤੇ ਸ਼ੈਂਪੂ ਮਾਰ ਕੇ ਇਹਦੇ ਫੇਰ ਇਹ ਕਰੂਗਾ। ਆਹ ਦੇਖੋ, ਆਪਾਂ ਆਏ ਆਂ ਇੱਥੇ। ਤੁਹਾਨੂੰ ਵਿੱਚ ਇੰਜਣ ਦੀ ਆਵਾਜ਼ ਸੁਣਦੀ ਹੋਣੀ। ਇੰਜਣ ਤੇ ਵੀ ਬਾਈਆਂ ਨੇ ਇੰਜਣ ਵੀ ਨਾਲ ਹੀ ਰੱਖਿਆ, ਜਨਰੇਟਰ। ਜਿੱਦਾਂ ਲਾਈਟ ਭੱਜ ਜੇ ਜਨਰੇਟਰ ਚਲਾ ਲੈਂਦੇ। ਹੁਣ ਲਾਈਟ ਬੰਦ ਸੀ, ਹੁਣ ਜਨਰੇਟਰ ਚੱਲਦਾ, ਇੰਜਣ ਰੱਖਿਆ ਨਾਲ ਹੀ ਫਿੱਟ ਕਰਿਆ ਉਹਦੇ ਉੱਤੇ। ਤੇ ਚਲੋ ਵਧੀਆ ਵਾ, ਕਿਉਂਕਿ ਲਾਈਟ ਦਾ ਕੋਈ ਹੁੰਦਾ ਨਹੀਂ ਭਰੋਸਾ, ਕੈ ਵਾ ਭੱਜ ਜੇ। ਤੇ ਵਧੀਆ ਧੋਂਦੇ ਨੇ ਬਾਈ। ਤੇ ਵੀਰੇ ਇੱਕ ਬੇਨਤੀ ਆ, ਕੋਈ ਪਾ ਦਿੰਦਾ ਜੀ ਬਿਆਸ ਦਰਿਆ 'ਚ ਪਾਣੀ ਆ ਗਿਆ। ਬਾਈ ਜੀ, ਇੱਕ ਦਿਨ ਪਾਣੀ ਆਇਆ ਸੀ, ਉਹ ਵੀ ਕੋਈ ਇੰਨਾ ਓਵਰਫਲੋ ਨਹੀਂ ਸੀ ਹੈਗਾ, ਦਰਿਆ ਦੇ ਵਿੱਚ ਵਿੱਚ ਹੀ ਕੋਈ 25-26 ਹਜ਼ਾਰ ਕਿਊਸਕ ਇਹਦੇ 'ਚ ਆਮ ਪਾਣੀ ਚੱਲਦਾ ਰਹਿੰਦਾ ਵਾ, ਕੋਈ ਫਾਲਤੂ ਨਹੀਂ ਹੈਗਾ। ਇਹ ਜੀ ਓਵਰਫਲੋ ਹੋ ਗਿਆ, ਪਾਣੀ ਵੱਧ ਗਿਆ। ਸਾਡੇ ਵੀ ਉੱਧਰ ਖੇਤ ਨੇ, ਇਹ ਆ ਜਿੱਧਰ ਹੈਗਾ ਬਾਈ, ਆ ਨਡਾਲਾ ਤੇ ਢਿਲਵਾਂ ਮਾਂਡੇ ਦੇ ਵਿਚਕਾਏ ਜੇ ਆ। ਸਾਡੇ ਤਿੰਨ ਪਿੰਡਾਂ ਦੀ ਪੈਲੀ ਆ, ਜ਼ਮੀਨ ਆ ਉੱਧਰ। ਕੋਈ ਉੱਥੇ ਪਾਣੀ ਨਹੀਂ ਗਿਆ, ਰੋਜ਼ ਜਾਈਦਾ ਵਾ, ਫਾਲਤੂ ਪਾਣੀ ਨਹੀਂ ਆਇਆ। ਤੇ ਜਿੱਦਣ ਪਾਣੀ ਆਉਣਾ ਹੋਇਆ ਤੇ ਉਹ ਅਨਾਉਂਸਮੈਂਟਾਂ ਕਰਾਉਂਦੇ ਹੁੰਦੇ, ਜਿੱਦਾਂ ਵੀ ਪਿਛਲੀ ਵਾਰ ਆਇਆ ਸੀ। ਹਜੇ ਕੋਈ ਉਸੇ ਕਿਸਮ ਦਾ ਹੈ ਨਹੀਂ ਕੋਈ ਪ੍ਰੋਬਲਮ। ਐਵੇਂ ਵੀਡੀਓ ਪਾ ਪਾ ਡਰਾ ਦਿੰਦੇ ਲੋਕ, ਹੈਂ। ਤੇ ਇੰਨਾ ਕੁ ਹੈ ਆ ਕਿ ਉੱਦਾਂ ਉਹ ਮੇਰੇ ਤੇ ਪਾ ਦੇ। ਤੇ ਸੁਚੇਤ ਰਹੋ, ਅਫਵਾਹਾਂ ਤੋਂ ਬਚੋ, ਕਿਉਂਕਿ ਜਿੱਦਣ ਪਾਣੀ ਆਉਣਾ, ਉਹਨਾਂ ਅਨਾਉਂਸਮੈਂਟਾਂ ਡੀਸੀਆਂ ਨੇ ਸਰਪੰਚਾਂ ਨੂੰ ਕਹਿਣਾ, ਸਰਪੰਚ ਫਿਰ ਅਨਾਉਂਸਮੈਂਟਾਂ ਕਰਾਉਂਦੇ ਹੁੰਦੇ। ਠੀਕ ਕਿ ਨਹੀਂ? ਆਹ ਰੋਡ ਆ ਜਿਹੜੀ ਜਾਂਦੀ ਆ ਘੁਮਾਣ ਤੋਂ ਬਿਆਸ ਨੂੰ। ਆਹ ਇਹਨਾਂ ਦਾ ਵੈਸ਼ਨੂ ਰੰਧੇਰ ਢਾਬਾ, ਇੱਥੇ ਨਾਨ, ਛੋਲੇ, ਕੁਲਚੇ, ਭਟੂਰੇ ਵੀ ਮਿਲਦੇ ਆ ਤੇ ਕੋਲਡ ਡਰਿੰਕ ਵਗੈਰਾ ਵੀ।
ਇੱਕ ਵਾਰੀ ਸਪਰੇਅ ਕਰੀ ਸੀ, ਜਿਵੇਂ ਨਾ ਆਪਣੇ ਹੋ ਗਈ ਸੀ ਬੂਟੀ ਜੀਰੀ ਦੇ ਵਿੱਚ, ਜਿੱਦਾਂ ਦੇ ਹੁੰਦੇ ਅਰਬੀ ਦੇ ਪੱਤਿਆਂ ਵਰਗੀ, ਤਾਂ ਇੱਕ ਹੋ ਗਿਆ ਸੀ ਉਹਦੇ ਵਿੱਚ ਰੂਈ ਜਿਹੀ, ਤੁਹਾਨੂੰ ਦਿਖਾਵਾਂਗੇ, ਜਿੱਦਾਂ ਦਾ ਗੰਢਿਆਂ ਦੇ ਕਣਾਂ ਜਿਹਾ ਵਰਗੀ ਹੁੰਦੀ ਆ, ਉਹਦੀ ਦਵਾਈ ਕਰੀ ਸੀ ਨੋਮਨੀ ਗੋਲਡ। ਤੇ ਇੱਕ ਉਹਦੇ ਹੈਗੇ ਸ਼ੈਂਪੂਆਂ ਜਿਹੀ ਵਰਗੀ ਪੁੜੀਆਂ ਸੀ, ਉਹ ਕਰੀਆਂ, ਤੁਹਾਨੂੰ ਦਿਖਾਵਾਂਗੇ ਚੱਲ ਕੇ। ਤੇ ਤੁਹਾਨੂੰ ਕੱਖ ਵੀ ਦਿਖਾਵਾਂਗੇ, ਸਪਰੇਅ ਵੀ ਦਿਖਾ ਦਾਂਗੇ। ਬਹੁਤ ਹੋਇਆ ਸੀ ਜੀਰੀ 'ਚ, ਉਹ ਹੈਗਾ ਸੀ ਕੋਈ 4 ਕੁ ਕਨਾਲਾਂ ਵੀ ਦੇ ਥਾਂ ਸੀ, ਦੋ ਦੋ ਕਨਾਲਾਂ ਸੀ, 2-2 ਕਿੱਲਿਆਂ 'ਚ, ਉਹਦੇ 'ਚ ਹੋਈ। ਬਾਕੀ ਮਾਸਾ ਵੀ ਹੈ ਨਹੀਂ, ਬਾਕੀ ਸਾਰੀ ਜੀਰੀ ਵਧੀਆ ਖੜ੍ਹੀ ਸੀ।
ਆ ਬਾਈ ਸ਼ੈਂਪੂ ਮਾਰ ਕੇ ਧੋਣ ਡਿਆ ਵਾ ਹੁਣ। ਆਵੇ ਟਾਇਰ ਤੇ ਵੀ ਮਾਰਤਾ ਵਾ ਤੇ ਆਵੇ ਆਵੇ ਸ਼ੈਂਪੂ ਮਾਰਤਾ ਵਾ। ਹੁਣ ਇਹਨੂੰ ਪਾਣੀ ਮਾਰੂਗਾ ਸਾਰੇ ਨੂੰ ਮਾਰ ਕੇ ਤੇ ਉਹਦੇ ਬਾਅਦ ਆਵੇ ਸ਼ੈਂਪੂ ਮਾਰਨ ਡਿਆ ਹੁਣ ਸਾਰੇ ਨੂੰ ਮਾਰ ਕੇ ਤੇ ਫੇਰ ਪਾਣੀ ਮਾਰੂਗਾ। ਡੀਜ਼ਲ ਨਹੀਂ ਮਰਵਾਇਆ ਵੀਰੇ, ਡੀਜ਼ਲ ਨਹੀਂ ਮਾਰਨਾ, ਡੀਜ਼ਲ ਦਾ ਫਾਇਦਾ ਜਿਹਾ ਨਹੀਂ। ਉੱਤੇ ਨਾ ਘੱਟਾ ਜਿਹਾ ਪੈ ਜਾਂਦਾ ਸਾਲਾ, ਉਹ ਜੰਮਦਾ ਉੱਤੇ ਜਦੋਂ ਹਵਾ ਆਉਂਦੀ ਹੈ ਨਾ, ਘੱਟਾ ਜਿਹਾ ਹੁੰਦਾ, ਜਿਵੇਂ ਘੱਟਾ ਜੰਮ ਜਾਂਦਾ, ਫਾਇਦਾ ਨਹੀਂ ਕੋਈ। ਇਸ ਕਰਕੇ ਆਪਾਂ ਇਹੀ ਮਰਵਾਤਾ ਵਾ ਆਪਣਾ, ਕੀ ਕਹਿੰਦੇ ਇਹਨੂੰ, ਸ਼ੈਂਪੂ। ਸ਼ੈਂਪੂ ਦਾ ਫਾਇਦਾ ਵਾ, ਸ਼ੈਂਪੂ ਵਧੀਆ ਹੁਣ ਧੁੱਪ ਜੂਗਾ। ਆ ਸ਼ੈਂਪੂ ਮਾਰ ਕੇ ਹੁਣ ਪਾਣੀ ਮਾਰਨ ਡੇ ਆ ਤੇ ਪਾਣੀ ਮਾਰ ਕੇ ਹੁਣ ਧੋ ਦੇਣ ਲੱਗਾ ਵਾ ਤੇ ਫੇਰ ਧਵਾ ਕੇ ਤੇ ਫੇਰ ਹੁਣ ਘਰ ਨੂੰ ਚੱਲਦੇ ਆ। ਘੰਟੇ ਦੇ ਨੇੜੇ ਤੇੜੇ ਹੋ ਗਿਆ ਆਇਆਂ ਨੂੰ ਤੇ ਘਰ ਚੱਲਦੇ ਆ, ਨਾਲੇ ਕੰਮ ਜਾਣਾ ਇੱਕ ਤੇ ਉਹ ਦੇਖੋ ਭਾਫ ਜਿਹੀ ਉੱਡਦੀ ਵਿੱਚ ਤੁਹਾਨੂੰ ਦੀਂਹਦੀ ਹੋਣੀ ਆ। ਹੁਣ ਆਵੇ ਧੁੱਪ ਗਿਆ, ਹੁਣ ਤਾਂ ਪਾਣੀ ਬਸ ਮਾਰਨ ਡਿਆ ਵਾ, ਮਰਾ ਕੇ ਤੇ ਚਲੋ ਚੱਲਦੇ ਆ ਘਰ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ, ਜਰੂਰ ਸਬਸਕ੍ਰਾਈਬ ਕਰ ਲਿਓ, ਨਵੇਂ ਤੋਂ ਨਵੇਂ ਕੰਟੈਂਟ ਲੈ ਕੇ ਆਉਂਦੇ ਰਵਾਂਗੇ। ਤੇ ਹੁਣ ਘਰ ਚੱਲ ਕੇ ਤੁਹਾਨੂੰ ਮਿਲਦੇ ਆ। ਆਹ ਆਪਣਾ ਝੋਨਾ ਸੀ 110। ਆਵੇ ਇਹਦੇ ਵਿੱਚ ਨਾ ਆਹ ਜਿਹੜਾ ਆਹ ਕਿੱਦਾਂ ਕੱਖ ਹੋਇਆ। ਆਵੇ ਕੱਖ, ਇੱਥੇ ਨੋਮਨੀ ਗੋਲਡ ਕਰੀ ਸੀ। ਤੇ ਹੁਣ ਉਹ ਜਿਹੜੀ ਤੁਹਾਨੂੰ ਵਿਖਾਉਂਦੇ ਆ, ਜਿਹੜਾ ਹੁੰਦਾ ਵਾ ਕਣ ਜੇ ਵਰਗੀ ਹੁੰਦੀ, ਜਿੱਦਾਂ ਦੇ ਕਣ, ਗੰਢਿਆਂ ਦੇ ਕਣ ਦਾ ਨਹੀਂ ਹੁੰਦਾ, ਓਦਾਂ ਦੀ ਹੁੰਦੀ ਬੂਈ ਜਿਹੀ ਤੁਹਾਨੂੰ ਦਿਖਾਉਂਦੇ ਆ ਇਹ। ਤੇ ਇੱਥੇ ਹੋਣੀ ਤੁਹਾਨੂੰ ਦਿਖਾਉਂਦੇ ਆ ਇਸ ਝੋਨੇ 'ਚ। ਇਹ ਐਸ ਕਿੱਲੇ 'ਚ ਆ 2 ਕਨਾਲਾਂ ਤੇ 2 ਕਨਾਲਾਂ ਹੀ ਆ ਇਹਦੇ ਨਾਲ ਕਿੱਲਾ ਉਹਦੇ 'ਚ ਆ, 4 ਕਨਾਲਾਂ ਥਾਂ ਵਾ। ਆਹ ਹੈ ਆ ਬੂਈ ਜਿਹੀ। ਇਹ 2 ਕਨਾਲਾਂ ਥਾਂ 'ਚ ਹੀ ਆ ਸਾਰੇ 'ਚ। ਹੋਰ ਵੀ ਦਿਖਾ ਦਿੰਦੇ ਆ। ਆਹ ਵੇ ਕਿਵੇਂ ਹੋਈ ਹੈ, ਜਿਵੇਂ ਉਹਦੇ ਹੁੰਦੀ ਆ ਨਾ ਕਣ ਜੇ ਵਰਗੀ ਆ ਉਹ, ਆਹ ਦੇ। ਤੇ ਇਹ 2 ਕਿੱਲੇ ਆ ਤੇ ਦੋਵਾਂ ਚੋਂ ਦੋਵਾਂ ਦੋਵਾਂ ਕਨਾਲਾਂ 'ਚ ਹੀ ਹੋਈ ਆ, ਬਾਕੀ ਹੋਰ ਕਿਤੇ ਨਹੀਂ ਹੈਗੀ। ਆਵੇ ਆਓ ਇਹਦੇ ਨਾਲ ਹੀ ਇੱਥੋਂ ਨਾ ਆ। ਬਾਕੀ ਦੂਸਰਾ ਜਿਹੜਾ ਇਹਦਾ ਥਾਂ ਵਾ 6-6 ਕਨਾਲਾਂ ਦੋਵਾਂ ਦਾ, ਉਹ 'ਚ ਨਹੀਂ ਕਿਤੇ ਵੀ ਕੁਛ ਵੀ, ਕੱਖ ਵੀ ਨਹੀਂ ਹੈਗਾ ਨਾ ਕੁਛ ਵੀ। ਇਹ 2 ਕਨਾਲਾਂ 'ਚ ਹੀ ਹੋਈ ਆ, ਪਤਾ ਨਹੀਂ ਕਦੀ ਹੋਈ ਨਹੀਂ। ਇੱਕ ਹੋਰ ਆ ਇੱਥੇ ਦਿਖਾਉਂਦੇ ਤੁਹਾਨੂੰ, ਜਿਵੇਂ ਅਰਬੀ ਦੇ ਪੱਤੇ ਨਹੀਂ ਹੁੰਦੇ, ਇੱਦਾਂ ਦੀ ਆ ਵੇ ਆਹ ਵਾਲੀ। ਇੱਕ ਆ ਵੀ ਹੋਈ ਆ। ਜਿਹਦੇ ਤੋਂ ਦਵਾਈ ਲਿਆਂਦੀ ਸੀ, ਉਹ ਕਹਿੰਦਾ ਸੀ ਸੁਕਾ ਕੇ ਤਾਂ ਪਾਇਓ, ਵਿੱਚ ਪਾਣੀ ਸੁਕਾਇਆ। ਅੱਜ ਹਫ਼ਤਾ ਹੋ ਗਿਆ ਜੇ ਤੇ ਇਹਨੂੰ ਅੱਜ ਪਰਸੋਂ ਦਵਾਈ ਪਾਈ ਸੀ ਤੇ ਅੱਜ ਤੀਆ ਦਿਨ ਹਜੇ ਤਾਂ। ਵੇਖੋ, ਇੱਕ ਤਾਂ ਪਾਈ ਨੋਮਨੀ ਗੋਲਡ, ਇੱਕ ਸ਼ੈਂਪੂ ਜਿਹਾ ਸੀ ਤੇ ਇੱਕ ਉਹਨਾਂ ਨੇ ਪੁੜੀ ਦਿੱਤੀ, ਪੁੜੀ ਜਿਹੀ ਸੀ। ਉਹ ਕਹਿੰਦਾ ਸੀ ਤਿੰਨ ਪੰਪ ਲਾ ਦਿਓ ਅੱਧੇ ਕਿੱਲੇ 'ਚ। ਆਹ ਦੇਖੋ, ਕੱਖ ਵੀ ਆ ਵਿੱਚ। ਤੇ ਇਹ ਹੁਣ ਉਹ ਪਾਈ ਆ ਤੇ ਵੇਖੋ ਹੁਣ ਬਹਿ ਜਾਂਦੀ ਆ ਕਿ ਨਹੀਂ। ਆਹ ਦੇਖ ਇੱਥੇ ਕਿਵੇਂ ਦਿਖਦੀ ਆਵੇ। ਆਹ ਦਿਸਦੀ ਹੋਣੀ ਤੁਹਾਨੂੰ। ਆਹ ਵੇ, ਆਹ ਵੇ ਕਿਵੇਂ ਆ, ਆਹ ਭੂਕਾਂ ਜਿਹੀਆਂ ਵਰਗੀ ਆ, ਦੇਖ ਲਓ। ਆਹ ਵੇ, ਇਹ ਬਾਹਲੀ ਆ ਹੁਣ ਇੱਥੇ ਨਾ, ਇਹ ਜਿਵੇਂ ਮਰਦੀ ਆ ਨਾ ਹੁਣ ਕਿਵੇਂ ਤੋਂ। ਤੇ ਬਾਕੀ ਸਾਰੀ ਜੀਰੀਆਂ ਦੂਜੀਆਂ 'ਚ, ਬਾਕੀ ਇਸ ਹੁਣ ਜਿਹੜਾ 6 ਕਨਾਲਾਂ ਇਹ 'ਚੋਂ ਥਾਂ ਵਾ, ਆਹ ਕਿੱਲਾ ਸੀ, ਕਿੱਲੇ 'ਚੋਂ 2 ਕਨਾਲਾਂ 'ਚ ਹੀ ਹੋਈ, 6 ਕਨਾਲਾਂ ਦੇਖ ਲਓ, ਵਧੀਆ ਖੜ੍ਹੀ ਉਹ ਜੀਰੀ ਤੇ ਇਹ 'ਚ ਹੀ ਹੋਈ ਹੈ ਨਾ। ਤੇ ਇਹਦਾ ਆ ਵੀ ਦੂਜਾ ਖੇਤ ਵੀ ਤੁਹਾਨੂੰ ਦਿਖਾਉਂਦੇ ਆ, ਉਹਦੇ 'ਚ ਵੀ ਐਂ ਆ, ਇੱਡਲ ਜਿਹਾ ਆ ਕੱਖ ਆ ਤੇ ਜਾਂ ਇਹੋ ਜਿਹੀ ਬੂਟੀ ਹੈ ਜੀ, ਇਹਦੇ ਨਾਲ ਦੀ ਹੈ। ਆਹ ਵੇ ਇੱਡਲ, ਇਹਦੇ 'ਚ ਵੀ ਆਵੇ ਹੋਈ। ਆਹ ਇੱਥੇ ਦਿਖਾਉਂਦੇ ਆ, ਆਵੇ ਇਹਦੇ 'ਚ ਵੀ ਆ। ਇਹ ਦੋ ਦੋ ਕਨਾਲਾਂ ਵਾ, ਦੋਵਾਂ ਕਿੱਲਿਆਂ 'ਚੋਂ ਦੋ ਦੋ ਕਨਾਲਾਂ ਥਾਂ ਜੇ। ਹੁਣ ਇਹਨੂੰ ਦਵਾਈ ਪਾਈ ਸੀ। ਤੇ ਦੇਖੋ ਹੁਣ ਮਰਦਾ ਕਿ ਬੰਦਿਆਂ ਨੂੰ ਕਢਾਉਣਾ ਪੈਂਦਾ। ਚਲੋ ਮਰ ਜੇ ਤਾਂ ਵਧੀਆ, ਦਵਾਈ ਪਾਈ, ਮਿਹਨਤ ਤਾਂ ਕਰੀ ਆ। ਹੈਂ, ਤੇ ਆਵੇ ਇੱਦਾਂ ਹੋਈ ਇਸ ਖੱਤੇ 'ਚ ਵੀ। ਤੇ ਤੁਸੀਂ ਹਿਸਾਬ ਲਾ ਲਓ, ਦੋ ਦੋ ਕਨਾਲਾਂ ਥਾਂ ਹੀ ਆ ਜਿਨ੍ਹਾਂ 'ਚ ਹੋਈ ਆ ਇਹ, ਕੱਖ ਤੇ ਹੋਇਆ ਬੂਈ ਜੀ। ਸਾਰੀਆਂ ਵਧੀਆ ਵਾ। ਆਹ ਤੇ ਕਾਲੀਆਂ ਹੋਈਆਂ ਪਈਆਂ, ਮੀਂਹ ਪੈ ਜਾਂਦਾ। ਹੁਣ ਚਾਰ ਕੁ ਦਿਨ ਹੋ ਗਏ ਨਹੀਂ ਪਿਆ, ਮੈਂ ਤਾਂ ਬੱਦਲ ਦਾ ਹੈਗਾ ਉੱਦਾਂ ਦੇ ਉੱਪਰ ਹੋਇਆ। ਆਹ ਇੱਧਰ ਕਾਲਾ ਕਾਲਾ, ਚਲੋ ਪੈ ਜੇ ਵਧੀਆ, ਗਰਮੀ ਹੋਈ ਅੱਜ ਵੀ। ਆਹ ਦੇਖੋ ਕਈ ਥਾਈਂ ਜਿੱਦਾਂ ਛਾਂ ਜਿਹੀ ਹੋ ਜਾਂਦੀ ਹੈਂ। ਚਲੋ ਪੈ ਜੇ ਵਧੀਆ। ਸਾਡੇ ਕੰਨੀਓਂ ਤੇ ਕਈਆਂ ਦੀਆਂ ਜੀਰੀਆਂ ਨਿੱਸਰ ਵੀ ਆਈਆਂ ਬਾਈ। ਇੱਕ ਬਾਈ ਨੇ ਲਾਈ ਸੀ, ਸੁੱਕੀ ਜਿਹੀ ਬਿਜਾਈ ਕੀਤੀ ਹੈ 1692, ਉਹ ਨਿੱਸਰ ਆਈ ਉਹਦੀ, ਨਿਕਲੀ ਮੁੰਜਰ ਉਹਨੂੰ ਬੜੀ ਵਧੀਆ। ਤਾਂ ਅਜੇ ਵੇਖ ਲਓ ਅਗਸਤ ਮਹੀਨਾ। ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।